ਬਾਰਡਰ ਦਾ ਪਿੰਡ ਹੈ ਇਹ, ਇੱਥੇ ਕਿਸੇ ਅਫਸਰ ਦੀ ਡਿਊਟੀ ਲਾਓ, ਇਹਦੀ ਕਿਹੜੀ ਦੀ ਮਦਦ ਕਹਿਣਾ ਡੀਸੀ ਨੂੰ, ਇੱਥੇ ਅਫਸਰ ਬੈਠੇ ਇੱਕ ਪਰਮਾਨੈਂਟ।
ਮੰਤਰੀ ਸਾਹਿਬ, ਮੈਂ ਟਰੈਕਟਰ ਟਰਾਲੀ ਚੜ੍ਹ ਕੇ ਆ ਸਕਦਾ, ਤੁਹਾਡੇ ਅਫਸਰ ਕਿਉਂ ਨਹੀਂ ਆ ਸਕਦੇ?
ਆ ਸਕਦੇ 50।
ਕੌਣ ਹੈ? ਹੈ? ਮੇਰੀ ਗੱਲ ਕਰਾ। ਹੈਲੋ, ਤੁਸੀਂ ਤਹਿਸੀਲਦਾਰ ਹੋ? ਉਦੋਂ ਉੱਥੇ ਤੇ ਜਦੋਂ ਅਸੀਂ ਟਰੈਕਟਰ 'ਤੇ ਬੈਠੇ ਤੇ ਕਿੱਥੇ ਟਰੈਕਟਰ ਆ ਗਿਆ ਉਹ? ਮੈਂ ਹੈਰਾਨ ਆ, ਇੱਥੇ ਅਸੀਂ ਬੈਠੇ ਆ, ਕੋਈ ਇੱਥੇ ਡਾਕਟਰਾਂ ਦੀ ਟੀਮ ਨਹੀਂ ਹੈ, ਕੋਈ ਪਸ਼ੂ ਡਾਕਟਰਾਂ ਦੀ ਟੀਮ ਨਹੀਂ ਇੱਥੇ। ਕੀ ਹੋ ਰਿਹਾ ਇਹ? ਤੁਸੀਂ ਇੱਥੋਂ ਵਾਪਸ ਜਾਓ, ਇਹਨਾਂ ਨੂੰ ਲੈ ਕੇ ਆਓ ਡਾਕਟਰਾਂ ਨੂੰ ਨਾਲ। ਡਾਕਟਰਾਂ ਦੀ ਟੀਮ ਹੁਣ 1 ਘੰਟੇ ਦੇ ਵਿੱਚ ਉਰੇ ਪਹੁੰਚਣੀ ਚਾਹੀਦੀ ਹੈ। ਇਹਨਾਂ ਸਾਰੇ ਘਰਾਂ ਦੇ ਮੋਬਾਈਲ ਨੰਬਰ ਨੋਟ ਕਰੋ, ਇਹਨਾਂ ਨੂੰ ਆਪਦਾ ਨੰਬਰ ਦਿਓ ਜਿਹੜਾ ਆਪਣਾ ਇੱਥੇ ਕੰਟਰੋਲ ਰੂਮ ਹੈ। ਹੁਣ ਜੇ ਇੱਥੇ ਰਾਤ ਨੂੰ ਕੋਈ ਢਿੱਲ ਮੱਠ ਹੋ ਜੇ ਤੇ ਕਿਹਨੂੰ ਪੁਕਾਰਨਗੇ ਇਹ? ਮੈਂ ਜਿਹੜੀ ਗੱਲ ਕਹਿਣਾ, ਤੁਸੀਂ ਉਸ ਤਰੀਕੇ ਨਾਲ ਕੰਮ ਕਰੋ। ਰਾਸ਼ਨ ਪਾਣੀ ਜਿਹੜੀ ਵੀ ਚੀਜ਼ ਹੈ, ਦੇਖੋ ਅੱਜ ਸਾਡੇ ਸਹਾਰੇ ਸਿਰਫ ਇੱਕ ਗੱਲ ਆ, ਬਰਸਾਤ ਨਹੀਂ ਅਸੀਂ ਰੋਕ ਸਕਦੇ, ਪਾਣੀ ਨਹੀਂ ਅਸੀਂ ਰੋਕ ਸਕਦੇ, ਉਹ ਤੇ ਕੁਦਰਤ।